ਲੈ ਆ ਪਈਆਂ ਨੇ ਤਾਂ ਲਿਟੀਆਂ, ਕਾਪੀਆਂ ਕੂਪੀਆਂ ਸਾਰਾ ਕੁਛ ਖੰਡਿਆ ਕੇ ਸਿੱਟਿਆ ਪਿਆ ਹੈਗਾ। ਲੈ ਆ ਪਈਆਂ ਨੇ ਦੇਖੋ। ਓਏ ਆ ਤਾਂ ਲਾ ਕੇ ਸੌਂ ਜਾਇਆ ਕਰੋ, ਮਰਵਾਉਂਗੀ ਅੱਖ ਮੂੰਹ ਚ। ਖੜੀਆਂ ਹੋ ਵੀਰਜੋਤ, ਇਹ ਹਰਗੁਣ, ਹਰਗੁਣ, ਬਾਲੀ ਕੁੜੀਆਂ ਸੌਂ ਗਈਆਂ ਇਹ। ਖੜੀਆਂ ਪੁੱਤ, ਸੌਂ ਗਈਆਂ ਹੈ। ਖੜੀਆਂ ਹੋ, ਕੰਮ ਕੁੰਮ ਕਰ ਲਓ ਆਪਦਾ ਸਕੂਲ ਦਾ। ਆ ਪਈਆਂ ਨੇ ਤੁਹਾਡੀਆਂ ਕਾਪੀਆਂ ਸਿੱਟੀਆਂ।
ਕਰ ਲਿਆ ਸੀ ਮੈਂ ਤਾਂ।
ਨਿਬੇੜਤਾ ਸਾਰਾ?
ਮੇਰੀ ਇੱਕ ਵਾਰ ਰਹਿੰਦੀ ਸੀ।
ਕਰੋ ਫਿਰ ਉਹਨੂੰ ਕਰਕੇ ਉਹ ਕਰੋ, ਉਹਨਾਂ ਨੂੰ ਨਿਬੇੜੋ ਕੰਮ ਸਕੂਲ ਦਾ ਬਈ।
ਮੇਰੇ ਤਾਂ ਹੋ ਗਿਆ।
ਹੋ ਗਿਆ ਸਾਰਾ? ਬਸ ਫਿਰ ਇਹਨੂੰ ਕੰਮ ਕਰਨ ਦੋ, ਆਪਾਂ ਇਹ ਤੋਂ ਕੀ ਲੈਣਾ, ਤੇਰੇ ਤਾਂ ਹੀ ਕੰਮ ਸੀ ਮੈਨੂੰ ਤਾਂ। ਹਾਂ, ਉਹ ਕੁਛ ਖਾਣ ਨੂੰ ਜੀ ਕਰੀ ਜਾਂਦਾ ਸੀ।
ਕਿਉਂ ਵੈਸੇ? ਕੀ ਲੈ ਕੇ ਆਏ ਹੋ?
ਲੈ ਕੇ ਲੂਗੇ ਕੁਛ ਨਹੀਂ ਆਇਆ ਤਾਂ ਇੱਥੋਂ ਬਣਵਾਉਣਾ ਕੁਛ। ਕੁਛ ਬਣਾ ਕੇ ਖਾ ਦੇ ਪੁੱਤ ਵਧੀਆ ਜਿਹਾ, ਘੈਂਟ ਜੀ ਆਈਟਮ ਬਣਾ ਅੱਜ।
ਲੈ, ਕੀ ਬਣਾਈਏ ਆਪਾਂ? ਹੋ ਗਿਆ।
ਕਰਤਾ? ਚੱਲ ਫਿਰ ਤੂੰ ਵੀ ਨਾਲ ਹੈਲਪ ਕਰਾ ਦੀ ਇਹਦੀ। ਫਿਰ ਵਧੀਆ ਜਿਹੀ ਚੀਜ਼ ਕੀ ਬਣਾਉਂਗੇ ਦੱਸੋ ਫਿਰ ਮੈਨੂੰ ਫਟਾਫਟ।
ਆਪਾਂ pizza.
Potato pizza?
ਹਾਂ, ਜਿਵੇਂ ਚਾਈਨਾ ਚ ਨਹੀਂ ਬਣਾਉਂਦੇ ਹੁੰਦੇ। ਜਿਵੇਂ ਮਦਰਾਸ ਚ ਬਣਾਉਂਦੇ ਨੇ।
ਅੱਛਾ, ਪੋਟੈਟੋ ਦਾ pizza.
ਹਾਂ।
ਅੱਛਾ ਚਲੋ ਉਹ ਫਿਰ ਬਣਾ ਕੇ ਖਵਾ ਦਿਓ ਮੈਨੂੰ। ਕਿੰਨੇ ਕੁ ਟਾਈਮ ਚ ਬਣ ਜੂ?
ਚਲੋ ਬਣ ਜਾਓ ਤਾਂ ਬਸ 1-2 ਮਿੰਟ ਚ।
1-2 ਮਿੰਟ ਚ ਹੀ। ਚਲੋ ਫਿਰ ਮੈਂ ਇੰਨੇ ਕੋਲਡ ਡਰਿੰਕ ਫੜ ਲਿਆਉਣਾ ਤੇ ਤੁਸੀਂ ਇੰਨੇ ਪੋਟੈਟੋ ਫਿਕਰ ਦੀ ਤਿਆਰੀ।
ਮੈਂ ਕੱਟ ਦੂੰਗੀ, ਜਿਵੇਂ ਪਿਆਜ਼ ਹੋ ਗਏ, ਟਮਾਟਰ ਹੋ ਗਏ, ਕੁਛ ਨਾਲ ਸਾਰੇ ਬਣਾ।
ਬਸ ਚਲ ਆ, ਚੱਲ ਤੂੰ ਹੈਲਪ ਕਰਾ ਦੇ ਇਹਦੀ।
ਚਲੋ ਆਜੋ ਆਪਾਂ ਰਸੋਈ ਕਰ ਚੱਲ।
ਚਲੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ? ਉਮੀਦ ਕਰਦੇ ਹਾਂ ਸਾਰਿਆਂ ਦਾ ਹਾਲ ਠੀਕ ਹੋਵੇਗਾ। ਅੱਜ ਆਪਾਂ ਪੋਟੈਟੋ pizza ਬਣਾਉਣ ਦੀ ਤਿਆਰੀ ਕਰੀ ਹੈ। ਉਸ ਦੇ ਲਈ ਆਪਾਂ 7-8 ਪੀਸ ਤਕਰੀਬਨ ਕੱਚੇ ਆਲੂ ਲਏ ਨੇ, ਉਹਨਾਂ ਨੂੰ ਇੱਕ ਮਿਕਸੀ ਦੇ ਜਾਰ ਵਿੱਚ ਆਪਾਂ ਪਾ ਲਿਆ। ਅੱਧਾ ਪੀਸ ਟਮਾਟਰ, 2 ਹਰੀਆਂ ਮਿਰਚਾਂ ਤੇ 2 ਹੀ ਵੱਡੇ ਲਸਣ ਦੀਆਂ ਕਲੀਆਂ ਲੈ ਲਈਆਂ ਤੇ 7-8 ਤਕਰੀਬਨ ਆਪਣੇ ਕੋਲੇ ਪੀਸ ਨੇ ਪਿਆਜ਼ ਦੇ। ਉਹਨਾਂ ਸਾਰੇ ਨੂੰ ਆਪਾਂ ਇੱਕ ਮਿਕਸੀ ਦੇ ਜਾਰ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ। ਗ੍ਰਾਈਂਡ ਆਪਾਂ ਓਨਾ ਚਿਰ ਕਰਨਾ ਜਿੰਨਾ ਚਿਰ ਇਹ ਬਿਲਕੁਲ ਹੀ ਪਤਲਾ ਪੇਸਟ ਨਾ ਬਣ ਜਾਵੇ। ਬਿਲਕੁਲ ਹੀ ਪਤਲਾ ਪੇਸਟ ਬਣ ਜਾਣ ਤੋਂ ਬਾਅਦ ਵਿੱਚ ਆਪਾਂ ਇਸ ਨੂੰ ਇੱਕ ਬਰਤਨ ਵਿੱਚ ਕੱਢਾਂਗੇ ਤੇ ਫਿਰ ਆਪਾਂ ਇੱਕ ਪੈਨ ਵਿੱਚ ਰੱਖੇ ਹੋਏ ਤੇਲ ਵਿੱਚ ਥੋੜ੍ਹਾ ਜਿਹਾ ਜੀਰਾ ਅਤੇ ਬਾਕੀ ਸਾਰਾ ਇਹ ਪੇਸਟ ਮਿਕਸ ਕਰ ਲਵਾਂਗੇ। ਆਪਾਂ ਇਸ ਪੇਸਟ ਨੂੰ ਤਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਪਤਲੇ ਤੋਂ ਗਾੜ੍ਹਾ ਨਾ ਹੋ ਜਾਵੇ ਤੇ ਜਦ ਇਹ ਪੇਸਟ ਆਪਣਾ ਗਾੜ੍ਹਾ ਰੂਪ ਲੈ ਲਵੇਗਾ ਤਾਂ ਆਪਾਂ ਇਸ ਵਿੱਚ ਮਸਾਲੇ ਐਡ ਕਰਾਂਗੇ, ਜਿਵੇਂ ਕਿ ਮਿਰਚ, ਨਮਕ, ਗਰਮ ਮਸਾਲਾ, ਕਾਲੀ ਮਿਰਚ ਤੇ ਜੋ ਵੀ ਆਪਣੇ ਘਰ ਵਿੱਚ ਹੋਰ ਮਸਾਲਾ ਹੋਵੇ, ਤੁਸੀਂ ਐਡ ਕਰਨਾ ਚਾਹੋ, ਆਪਣੀ ਤਰਫ ਤੋਂ ਕਰ ਸਕਦੇ ਹੋ, ਇਸ ਵਿੱਚ ਕੋਈ ਮਨਾਹੀ ਨਹੀਂ ਹੈ। ਤੇ ਆਪਾਂ ਹੁਣ ਇਸ ਨੂੰ ਚੰਗੀ ਤਰ੍ਹਾਂ ਰਲਾਵਾਂਗੇ, ਮਿਕਸ ਕਰਾਂਗੇ। ਵੈਸੇ ਤੇ ਅੱਜ ਆਪਾਂ, ਤੁਸੀਂ ਪਹਿਲਾਂ ਵੀਡੀਓ ਵਿੱਚ ਦੇਖਿਆ ਹੋਵੇਗਾ ਕਿ ਆਪਾਂ ਆਪਣੇ ਛੋਟੇ ਸ਼ੈਫ ਆਪਣੀ ਸੁਪੁੱਤਰੀ ਨੂੰ ਕਿਹਾ ਸੀ ਕਿ ਆਪਾਂ ਨੂੰ ਅੱਜ ਕੁਝ ਬਣਾ ਕੇ ਖਵਾਵੇ, ਤੇ ਉਸਨੇ ਆਪਣੇ ਨਾਲ ਵਾਅਦਾ ਵੀ ਕੀਤਾ ਸੀ ਕਿ ਮੈਂ ਤੁਹਾਨੂੰ ਪੋਟੈਟੋ pizza ਬਣਾ ਕੇ ਅੱਜ ਖਵਾਵਾਂਗੀ। ਪਰ ਉਸ ਦੀ ਸਹੇਲੀ ਦਾ ਬਰਥਡੇ ਸੀ ਅੱਜ, ਉਸ ਨੂੰ ਉਸ ਦੇ ਨਾਲ ਉਸ ਦੀ ਬਰਥਡੇ ਪਾਰਟੀ ਤੇ ਜਾਣਾ ਪੈ ਗਿਆ। ਪਹਿਲਾਂ ਉਹਨਾਂ ਦਾ ਪ੍ਰੋਗਰਾਮ ਰਾਤ ਨੂੰ ਪਾਰਟੀ ਕਰਨ ਦਾ ਸੀ, ਪਰ ਉਸ ਦੀ ਫਰੈਂਡ ਨੇ ਕਿਹਾ ਕਿ ਤੂੰ ਹੁਣ ਹੀ ਸਾਡੇ ਘਰ ਆ ਜਾ ਤੇ ਆਪਾਂ ਪਾਰਟੀ ਜਲਦ ਹੀ ਸ਼ੁਰੂ ਕਰਾਂਗੇ, ਰਾਤ ਨੂੰ ਆਪਾਂ ਨੂੰ ਬਹੁਤ ਲੇਟ ਹੋ ਜਾਣਾ। ਇਸ ਲਈ ਉਹ ਉਸ ਦੇ ਘਰ ਦੁਪਹਿਰ ਹੀ ਚਲੀ ਗਈ। ਤੇ ਇਹ ਦੇਖੋ ਆਪਣਾ ਸਭ ਤੋਂ ਛੋਟਾ ਸ਼ੈਫ ਆਉਣ ਵਾਲੇ ਸਮੇਂ ਦਾ। ਇਸ ਨੂੰ ਕੈਮਰਾ ਫ੍ਰੀ ਮਿਲਦੇ ਹੀ ਹੋਰ ਹਰਕਤਾਂ, ਹੋਰ ਚੌੜ ਕਰਨ ਦੀ ਵਿਹਲ ਮਿਲ ਗਈ ਤੇ ਦੇਖੋ ਕਿਸ ਤਰ੍ਹਾਂ ਕੈਮਰੇ ਅੱਗੇ ਉਛਲ ਉਛਲ ਕੇ ਸ਼ਰਾਰਤਾਂ ਕਰ ਰਹੀ ਹੈ। ਤੇ ਆਪਣਾ ਪੀਜ਼ੇ ਵਾਸਤੇ ਬੇਸ ਵੀ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਇਸ ਦੀਆਂ ਅੱਧਾ ਪੌਣਾ ਇੰਚ ਵਾਂਗੂ ਮੋਟਾਈ ਰੱਖ ਕੇ ਇਸ ਨੂੰ ਗੋਲ ਵੇਲਣਾ ਸ਼ੁਰੂ ਕਰਾਂਗੇ। ਗੋਲ ਵੇਲਣ ਤੋਂ ਬਾਅਦ ਵਿੱਚ ਆਪਾਂ ਇਸ ਦੇ 4 ਪੀਸ ਕਰ ਲਵਾਂਗੇ, ਜੋ ਕਿ ਆਪਣੇ pizza ਦੀ ਸ਼ੇਪ ਦੇ ਵਿੱਚ ਆ ਜਾਣਗੇ। ਫਿਰ ਆਪਾਂ ਇਸੇ ਤਰ੍ਹਾਂ ਜਿੰਨਾ ਆਪਣੇ ਕੋਲ ਮਟੀਰੀਅਲ ਹੈ, ਉਸ ਸਾਰੇ ਨੂੰ ਗੋਲ-ਗੋਲ ਵੇਲ ਕੇ ਉਸ ਦੇ 4 ਪੀਸ ਬਣਾਉਂਦੇ ਹੋਏ ਸਾਰੇ ਤਿਆਰ ਕਰ ਲਵਾਂਗੇ। ਲਓ ਜੀ, ਆਪਣਾ ਛੋਟਾ ਸ਼ੈਫ ਵਾਪਸ ਆ ਚੁੱਕਾ ਤੇ ਹੁਣ ਅੱਗੇ ਦੀ ਬਾਗਡੋਰ ਉਸਨੇ ਆਪਣੇ ਹੱਥ ਲੈ ਲਈ ਹੈ। ਹਾਂਜੀ, ਆਪਾਂ ਇਸ ਨੂੰ ਇੱਕ ਗਰਮ ਕੜਾਹੀ ਵਿੱਚ ਤਲ ਲਵਾਂਗੇ ਸਾਰੇ ਪੀਸਾਂ ਨੂੰ। ਗੋਲਡਨ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਤਲਾਂਗੇ। ਜਦੋਂ ਬਿਲਕੁਲ ਗੋਲਡਨ ਬਰਾਊਨ ਹੋ ਜਾਣ ਤਾਂ ਸਮਝੋ ਖਾਣ ਲਈ ਰੈਡੀ ਨੇ ਤੇ ਆਪਾਂ ਇਸ ਦਾ ਆਨੰਦ ਉਠਾ ਸਕਦੇ ਹਾਂ। ਇਸ ਨੂੰ ਆਪਾਂ ਗ੍ਰੀਨ ਸੌਸ, ਰੈੱਡ ਸੌਸ ਤੇ ਵਿੱਚ ਥੋੜ੍ਹੀ ਜਿਹੀ ਦਹੀਂ ਵੀ ਪਾ ਕੇ ਖਾ ਸਕਦੇ ਹਾਂ ਤੇ ਹੁਣ ਇਹ ਖਾਣ ਲਈ ਬਿਲਕੁਲ ਤਿਆਰ ਹਨ।
ਹਾਂਜੀ, ਆ ਦੇਖੋ, ਆਪਣੇ ਤਿਆਰ ਹੋ ਗਏ।
Pizza ਤੇ ਇਹ ਹੁਣ ਬਹੁਤ ਵਧੀਆ ਨੇ, ਅਸੀਂ ਇੰਜੋਏ ਕਰਾਂਗੇ ਤੇ ਦੇਖਿਓ। Bye bye.